ਹਰ ਇੱਕ ਸਾਹਿਬ ਬਾਈ ਫਟੇ ਦੀ ਸਭ ਤੋਂ ਪਹਿਲਾਂ ਤਾਂ ਤਨਤਨ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤਨਤਨ ਸਹਿਬ ਚ ਗੁਰਨਾਣ ਦੇਵ ਜੀ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਆ ਜੀ ਜਿਨ੍ਹਾਂ ਦੀ ਅਪਾਰ ਕਿਰਪਾ ਸਦਕਾ ਅਸੀਂ ਤਨਤਨ ਸਹਿਬ ਚ ਗੁਰਨਾਣ ਦੇਵ ਜੀ ਦੇ ਜਨਮ ਸਥਾਨ ਨਮਕਾਨਾ ਸੈ ਪਾਕਿਸਤਾਨ ਵਿੱਚ ਜਾ ਰਹੇ ਆ ਤੇ ਇਹ ਸਾਨੂੰ ਵਿਜਾ ਮਿਲਿਆ ਜੀ ਇਹ ਵਿਜਾ ਸਾਨੂੰ 10 ਦਿਨ ਦਾ ਮਿਲਿਆ ਜੀ ਕਿਹੜੇ ਕਿਹੜੇ ਗੁਰਦਵਾਰਾ ਪੋਸਟਾ ਸਾਨੂੰ ਅਜੇ ਤੱਕ ਜਿਹੜੀ ਜਾਣਕਾਰੀ ਦਿੱਤੀ ਗਈ ਆ ਸ਼੍ਰੋਮਣੀ ਕਮੇਟੀ ਦੁਆਰਾ ਉਹਦੇ ਵਿੱਚ ਸਭ ਤੋਂ ਪਹਿਲਾਂ ਨਮਕਾਨਾ ਸਾਹਿਬ ਫਿਰ ਪੰਜਾ ਸਾਹਿਬ ਤੇ ਲਾਹੌਰ ਹੋਰ ਜਿਹੜੇ ਆਸਪਾ ਦੇ ਲੱਗੇ ਗੁਰਦਾਰੇ ਸਾਰੇ ਹੀ ਤਕਰੀਬਨ ਉਹਨਾਂ ਨੇ ਗੁਰਦਾਰੇ ਦਿਖਾਉਣ ਬਾਰੇ ਸਾਨੂੰ ਦੱਸਿਆ। ਜਿਹੜਾ ਹੋਇਆ ਉਹ ਨੂੰ ਬਤਾਲੀ ਜਿਹੜੇ ਵਿਜੇ ਲੱਗੇ ਆ ਤੁਸੀਂ ਉਹ ਜਿਹੜੇ ਪੇਡੇ ਸਾਰੇ ਵਿਜੇ ਲੱਗੇ ਕਿਹਣਾ ਹਨ। ਅਸੀਂ ਬਹੁਤ-ਬਹੁਤ ਇਸ ਤਰ੍ਹਾਂ ਅਸੀਂ ਦੋਨਾਂ ਸਰਕਾਰਾਂ ਦਾ ਧੰਨਵਾਦ ਕਰਦੇ ਆ ਜੀ ਜੋ ਸਾਰੀ ਸੰਗਤ ਇਸ ਵਾਰ ਵਿਜੇ ਲੱਗੇ ਆ ਪਿਛਲੀ ਵਾਰ ਥੋੜੀ ਜੀ ਪ੍ਰੋਬਲਮ ਆਈ ਸੀ ਕਿ ਵਿਜੇ ਘਟ ਲੱਗੇ ਸੀ ਪਰ ਦੋਨਾਂ ਸਰਕਾਰਾਂ ਦੀ ਵਜ੍ਹਾ ਨਾਲ ਇਸ ਵਾਰ ਸਾਰੀ ਸੰਗਤ ਨੂੰ ਵਿਜੇ ਮਿਲੇ ਆ ਇਸ ਕਰਕੇ ਅਸੀਂ ਦੋਨਾਂ ਸੰਗਤਾਂ ਦਾ ਤੇ ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਤੀਆਂ ਪਰ ਉਸ ਤੋਂ ਜ਼ਿਆਦਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰ ਗੁਜ਼ਾਰ ਕਰਦੇ ਆ ਜਿਨ੍ਹਾਂ ਦੀ ਅਪਾਰ ਕਿਰਪਾ ਨਾਲ ਸਰਕਾਰ ਸਾਰੀ ਸੰਗਤ ਜੋ ਹੈ ਵਸਾਖੀ ਦੇ ਤਿਹਾੜ ਤੇ ਉੱਥੇ ਪਹੁੰਚ ਰਹੀ ਹੈ ਕਿੰਨੀ ਤਰੀਕ ਨੂੰ ਵਾਪਸ ਆਏਗੀ ਇਹ ਦੱਸ ਦਿੰਦਾ ਉਹਨਾਂ ਨੇ ਕਿਹਾ ਜੀ ਪਹਿਲਾਂ ਤੇ ਦੇਖੋ ਨਾ ਅੱਜ ਦੀ ਰਵਾਨਗੀ ਕਹਿ ਰਹੇ ਨੇ ਤੇ 10 ਦਿਨ ਤੋਂ ਲਗਭਗ 19 ਜਾਂ 20 ਤਰੀਕ ਦੇ ਵਿੱਚ ਉਹ ਚ ਵਾਪਸੀ ਜਿਹੜੀ ਹੋਏਗੀ ਪੂਰੀ ਸੰਗਤ ਦੀ ਅਗਰੋਜੀ ਦੇ ਫਤੇ ਹਾਂਜੀ ਵਾਏ ਗੁਰੂ ਜੀ ਆਪਣਾ ਨਾਮ ਦੱਸਦੇ ਅਮਰਜੀਤ ਸਿੰਘ ਗਿੱਲ ਹਲਕਾ ਮਲੋ ਪਿੰਡ ਹਰੀਪੁਰ ਅਸੀਂ ਧਨਵਾਦੀ ਹਾਂ ਭਾਈ ਰਵਿੰਦਰ ਸਿੰਘ ਖਾਲਸਾ ਜੀ ਐਸਜੀਪੀਸੀ ਮੈਂਬਰ ਸ਼ਰੋਣੇ ਪ੍ਰਬੰਧਕ ਕਮੇਟੀ ਭਾਰ ਸਰਕਾਰ ਦੇ ਜਿਨ੍ਹਾਂ ਨੇ ਸਾਨੂੰ ਜਾਣ ਦੀ ਪਰਮਿਸ਼ਨ ਦਿੱਤੀ ਹੈ ਅੱਜ ਅਸੀਂ ਅੰਮ੍ਰਿਤਸਰ ਦੀ ਯਾਤਰਾ ਅੰਮ੍ਰਿਤਸਰ ਤੋਂ ਪਾਕਿਸਤਾਨ ਦੀ ਯਾਤਰਾਵਾ ਦੇ ਜਾ ਰਹੇ ਹਾਂ ਅਸੀਂ ਸਰਕਾਰ ਦਾ ਐਸਜੀਪੀਸੀ ਦਾ ਬਹੁਤ ਬਹੁਤ ਧੰਨਵਾਦੀ ਹਾਂ ਭਾਈ ਰਵਿੰਦਰ ਸਿੰਘ ਖਾਲਸਾ ਜੀ ਹਲਕਾ ਮਲੋਹ ਦੇ ਐਸਜੀਪੀਸੀ ਮੈਂਬਰ ਧੰਨਵਾਦ ਕਿੰਨੀ ਤਰੀਕ ਨੂੰ ਆ ਰਹੇ 19 ਤਰੀਕ ਨੂੰ ਵਾਪਸ ਆਉਣਾ ਜੀ ਅੱਜ ਅਸੀਂ ਜਾ ਰਹੇ ਹਾਂ ਕਿਹੜੇ ਕਿਹੜੇ ਸਵਾਤਮਤਾ ਜੀ ਦੇ ਸਾਰੇ ਦੀ ਪਹਿਲਾ ਪੰਜਾ ਸਾਹਿਬ ਨਨਕਾਣਾ ਸਾਹਿਬ ਕਰਤਾਰਪੁਰ ਸਾਹਿਬ ਤੇ ਲਾਹੌਰ ਜੋ ਵੀ ਗੁਰਦੁਆਰੇ ਨੇ ਸਾਰਿਆਂ ਦੇ ਦਰਸ਼ਨ ਕਰਾਉਣੀ ਹੈ Delhi ਬਾਹਰ ਜਾ ਰਹੇ ਦੂਜੀ ਵਾਰੀ ਚੱਲਿਆਂ ਜੀ ਇਸੇ ਕਰਕੇ ਬਹੁਤ ਧੰਨਵਾਦ ਪਿਛਲੇ ਸਾਲ ਵੀ ਗਿਆ ਸੀ ਖਾਲਸਾ ਦੀ ਪ੍ਰੇਮ ਸਰਕਾਰ ਐਤਕੀ ਵੀ ਜਾ ਰਹੇ ਹਾਂ ਐਤਕੀ ਸਾਰੇ ਹੀ ਵੀਜ਼ੇ ਲੱਗੇ ਜਿੰਦੇ ਅਪਲਾਈ ਇੱਥੇ ਲੱਗ ਰਿਹਾ ਹੈ ਸਰਕਾਰ ਦਾ ਤੇ ਐਸਡੀਪੀਸੀ ਦਾ ਧੰਨਵਾਦ ਹੈ ਜੀ ਖਾਲਸਾ ਦੀ ਨਾਲ ਹੈ ਜੀ ਧੰਨਵਾਦ ਕਰਦੇ ਹਾਂ ਬਹੁਤ ਅਤਿ ਸਕੇ ਅੱਜ ਜਿਹੜਾ ਜੱਫਾ ਲੱਗ ਰਿਹਾ ਹੈ ਲੋਕਾਂ ਦਾ ਭਾਈ ਗੁਰਜੀਤ ਕਾ ਖਾਲਸਾ ਭਾਈ ਗੁਰਜੀਤ ਕੀ ਫਤਿਹ ਦਾ ਸਤਨਾਮ ਸਿੰਘ ਵੈਂਜਰ ਸਚਕੰਨ ਸਿੰਘ ਜੀ ਅਮਨ ਦਰਸਾ ਸਿਧੀ ਦਰਬਾਰ ਸਾਹਿਬ ਸਿਧੀ ਅੰਸਰ ਸਾਹਿਬ ਅੱਜ ਜੋ ਨਿਕਾਣਾ ਸਾਹਿਬ ਪੰਜਾ ਸਾਹਿਬ ਕਰਤਾਰਪੁਰ ਸਾਹਿਬ ਅਤੇ ਹੋਰ ਗੁਰਦੁਆਰੇ ਕਰਤਾ ਮੰਦ ਦੇ ਦਰਸ਼ਨ ਦਿਖਾਰ ਕਰਨ ਵਾਤੇ ਵਿਸਾਖੀ ਦੇ ਪਰਬ ਨੂੰ ਸਮਰਪਿਤ ਇਥੋਂ ਜਥਾ ਜਾ ਰਿਹਾ ਵਾ ਇਹ ਲਗਭਗ ਐਤੋ 1942 ਸੰਤਾਲ ਬੰਦਾ ਜਥਾ ਜਾ ਰਿਹਾ ਵਾ ਇਸ ਤੋਂ ਇਲਾਵਾ ਹੋਰ ਵੀ ਸੰਤਾਲ ਬੰਦੇ ਸਾਰੇ ਲਗਭਗ 6500 ਸੰਤਾਲਾਂ ਦਾ ਬਸ ਜਿਹੜਾ ਜਥਾ ਵਾ ਉਹ ਵਾਕਾ ਪੜ ਰਹੀ ਪਾਕਿਸਤਾਨ ਵਿੱਚ ਜਾ ਕੇ ਤਾ ਇਹ ਜਿਹੜਾ ਜਥਾ ਵਾ ਇਹ 10 ਦਿਨ ਦਾ ਸਾਡਾ ਵਿਜੈ 10 ਦਿਨਾਂ ਤੱਕ ਅਸੀਂ ਉੱਥੇ ਜਿਹੜੇ ਵੀ ਗੁਰਦੁਰੇ ਸਾਹਿਬਾਂ ਤੇ ਅਸੇ ਗੁਰਦੁਰੇ ਸਾਹਿਬਾਂ ਨੂੰ ਉਹਨਾਂ ਦੇ ਦਰਸ਼ਨ ਤਿਆਰ ਕਰਕੇ ਵਾਸੀ ਜਿਹੜੀ ਆ ਉਨੇ ਤਰੀਕ ਨੂੰ ਲਾਪਸ ਹੋ ਗਿਆ। ਸਰਦਪੀ ਦੀ ਵੀ ਬਿਕਾਇਆ ਕਿ ਸਾਰੇ ਸ਼ਰਧਾਲੂਆਂ ਦਾ ਜਿਹੜਾ ਲੱਗਾ ਕਿਸੇ ਦਾ ਕਰਾਉ। ਇਹ ਤਾਂ ਬਹੁਤ ਵੱਡੀ ਕੁਛੀ ਦੀ ਗੱਲ ਹੈ ਕਿ ਹਾਲੇਕ ਸਿੱਖ ਦੇ ਮੰਦੇ ਵਿੱਚ ਸੀਗਾ ਕਿ ਅਸੀਂ ਨਨਕਾਣਾ ਸਾਹਿਬ ਤੇ ਦਰਸ਼ਨ ਕਰ ਲਈਏ ਔਰ ਜਿੰਨਾਂ ਨੇ ਅਪਲਾਈ ਕੀਤਾ ਵਾ ਗੁਰੂ ਰਾਮਦਾਸ ਸਾਹਿਬ ਜੀ ਦੀ ਬਖਸ਼ਿਸ਼ ਕਿਰਪਾ ਸਦਕਾ ਇਹ ਸਾਰੇ ਸ਼ਰਧਾਲੂਆਂ ਦਾ ਜਿਹੜਾ ਜਥਾ ਮਤਲਬ ਵੀਸ਼ਾ ਲੱਗਿਆ ਵਾ ਮੈਂ ਹਿੰਦੁਸਤਾਨ ਸਰਕਾਰ ਦਾ ਵੀ ਅੰਬੈਸੀ ਦਾ ਵੀ ਔਰ ਪਾਕਿਸਤਾਨ ਸਰਕਾਰ ਦਾ ਵੀ ਇਹ ਕਹਿਦ ਨੂੰ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਇੰਨੇ ਬਧੇ ਪ੍ਰਕਾਰ ਦੇ ਵਿੱਚ ਜਥੇ ਨੂੰ ਵਿਜਾ ਦਿੱਤਾ ਵਾ ਮੈਂ ਨਾ ਦੋਨਾਂ ਸਰਕਾਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਸੁਪਰ ਗਿਆਨ ਉਹਨੇ ਤਰੀਕ ਨੂੰ ਮਾਕੀ ਹੈ ਕਿਹੜੇ ਕਿਹੜੇ ਸਮਾਗਮ ਹੋਣਗੇ ਜੀ ਉੱਥੇ ਕਿਹੜੇ ਕਿਹੜੇ ਸਮਾਗਮ ਹੋਣਗੇ ਉੱਥੇ ਵੇਖੋ ਜੀ ਵਿਸਾਖੀ ਨੂੰ ਸਮਰਪਤੀ ਆ ਮੈਨੂੰ ਜਥਾ ਜਣਾਵਾ ਤੇ ਵਿਸਾਖੀ ਨੂੰ ਇਹ ਵੱਡਾ ਸਮਾਗਮ ਵਿਸਾਖੀ ਦਾ ਹੈ ਜੀ ਬਾਕੀ ਇਹ ਉੱਥੇ ਦੀ ਮੈਨੇਜਮੈਂਟ ਨੇ ਕਿਹੜੇ ਕਿਹੜੇ ਪ੍ਰਬੰਧ ਲਿਖੇ ਨੇ ਸਾਡੇ ਵੱਲੋਂ ਪਾਕਿਸਤਾਨ ਦੀ ਜਿਹੜੀ ਆ ਮੈਨੇਜਮੈਂਟ ਕਮੇਟੀਆਂ ਨੇ ਉਹਨਾਂ ਦੇ ਵਿੱਚ ਪੂਰਾ ਜਿਹੜਾ ਇਹ ਉੱਥੇ ਜਾ ਕੇ ਸਹਿਯੋਗ ਦਵਾਂਗੇ ਉਹਨਾਂ ਦੇ ਨਾਲ ਤੇ ਜਿਹੜੇ ਵੀ ਸਮਾਗਮਾਂ ਨੇ ਲਿਖੇ ਹੋਣਗੇ ਡੇਟ ਵਾਈ ਡੇਟ ਉਹਨਾਂ ਦੇ ਵਿੱਚ ਹਰੇਕ ਦੇ ਵਿੱਚ ਵਾਹਿਗੁਰੂ ਜੀ ਕਿਰਪਾ ਦੇ ਨਾਲ ਆਪਾਂ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਵੱਲੋਂ ਜੇ ਜੇਦਰ ਹਰਜਿੰਦਰ ਸਿੰਘ ਜੀ ਧਾਮੀ ਵੱਲੋਂ ਇਹ ਸਾਡੀ ਟੀਮ ਸਾਰੀ ਨੂੰ ਮਿਲ ਕੇ ਬਣਾਇਆ ਗਿਆ ਵਾ ਅਹੀਂ ਉੱਤੇ ਜਾ ਕੇ ਤੇ ਵਧੀਆ ਤਰੀਕੇ ਦੇ ਨਾਲ ਉਹਨਾਂ ਦਾ ਸਹਿਯੋਗ ਲਵਾਂਗੇ ਭਾਈ ਗੁਰਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਕੀ ਦੇ ਸਮਾਗਮ ਦੇ ਉੱਤੇ ਪਾਕਿਸਤਾਨ ਗਾਰੇ ਗੁਰੂ ਸਾਹਿਬ ਜੀ ਦੀ ਰੰਗਦਾਰ ਜੀ ਕਿਰਪਾ ਹਾਂ ਹਾਂਜੀ ਤੇ ਬਹੁਤ ਬੱਦਲ ਪੰਚਪੁਰ ਬਹਿ ਰਹੇ ਹਾਂ ਮੀਤਾ ਕੇ ਬੋਰ ਕੱਟ ਲੱਗਦਾ ਸੀ ਲੇਕਿਨ ਜਿੰਨਿਆਂ ਨੇ ਵੀ ਅਪਲਾਈ ਕੀਤਾ ਸਾਰਿਆਂ ਨੂੰ ਵੀਜ਼ਾ ਮਿਲ ਗਿਆ ਹੁਣ ਸਭ ਦਾ ਧੰਨਵਾਦ ਕਰਦੇ ਹਾਂ ਜਿਹੜੇ ਤੋਂ ਗੱਲ ਕਰ ਰਹੇ ਹਾਂ 1500 ਕਰਤਾਰਪੁਰ ਸਾਹਿਬ ਮੀਤਾਨਾ ਸਾਹਿਬ ਬਹੁਤ ਦਮਾਗਾ ਉੱਥੇ ਗੁਰਦਵਾਰੇ ਦੇ ਦਰਸ਼ਨ ਕਰਾਂਗੇ ਅੰਦੀ ਚਸ਼ਮੇ ਅੱਛੀ ਆ ਕੇ ਅਸੀਂ ਪਾਕਿਸਤਾਨ ਦੇ ਦਰਵਾਜ਼ੇ ਜਿਹੜੇ ਸਾਡੇ ਗੁਰਦਾਰੇ ਸਾਤਾਂ ਰੋਏ ਦੇ ਸਾਹਮਣੇ ਦੇ ਦਰਸ਼ਕਦਾਰੇ ਕਰੋਗੇ ਮੈਂ ਹਰ ਸਾਲ ਤੋਂ ਤੁਹਾਨੂੰ ਵਾਲ ਕੰਪਨੀ ਦੇ ਸਾਡੇ ਮੈਨੇਜਮੈਂਟ ਉਸ ਜਿਹੜੇ ਤਰਫੋਂ ਮਿਲਤੀ ਵੀ ਹੈ ਔਰ ਇਹਨਾਂ ਨੇ ਸਾਨੂੰ ਮੌਕਾ ਵਾਖਿਆ ਉੱਥੇ ਜਾਣ ਦਾ ਮੈਂ ਭਾਵੇਂ ਦੋ ਤਿੰਨ ਵਾਰੀ ਪਹਿਲਾਂ ਵੀ ਗਿਆ ਪਰ ਇਹ ਜਿਹੜਾ ਇਸ ਵਾਰ ਦਿੱਤਾ ਬਹੁਤ ਵੱਡੀ ਗਿਣਤੀ ਵਿੱਚ ਅਸੀਂ ਉੱਥੇ ਜਾ ਰਹੇ ਹਾਂ ਇਹਨਾਂ ਸ਼ਰਦਾਂ ਦਾ ਬਹੁਤ ਬਹੁਤ ਧੰਨਵਾਦ ਨਾਇ ਗੁਰਜੀਕਾ ਖਾਲਸਾ ਬਹੁਤ ਤਾਕਤ ਸਿੰਘ ਜੀ ਜਿਹੜਾ ਚਾਹੇ ਕਿ ਨਹੀਂ ਦੇ ਹਰ ਵਾਰੀ ਸੁਣਨ ਨੂੰ ਮਿਲਦਾ ਅਸੀਂ ਕਿ ਵੱਧ ਤੋਂ ਵੱਧ ਵੀਜ਼ੇ ਦਿੱਤੇ ਜਾਣੇ ਇਸ ਵਾਰੀਨੇ ਵੀ ਪਾਸਪੋਰਟ ਭੇਜ ਕੇ ਸਾਰੇ ਜੀ ਨੀ ਪਰ ਕਰੀ ਖਾਲਸਾ ਜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਦਰ ਸਾਜਨ ਦੇ ਸਮਰੋਹ ਲਈ ਇਹ ਕਰ ਲੋ ਯਾਰ ਨਸਾਕੀ ਦੇ ਵਿਸ਼ੇ ਜਿਥੇ ਜਿਹੜਾ ਉਹ ਪਾਕਿਸਤਾਨ ਦੇ ਗੁਰਦਵਾਰੇ ਆ ਦੇ ਆਧਿರ್ಶਨ ਵਾਲੀ ਜਾ ਰਿਹਾ ਹਰ ਸਾਲ ਵੱਡੀ ਪੱਧਰ ਤੇ ਜਿਹੜੇ ਉਹ ਵਿਜੇ ਕੱਟੇ ਜਾਂਦੇ ਸੀ ਜਿਨ੍ਹਾਂ ਸੰਗਤਾਂ 'ਚ ਬਹੁਤ ਨਿਰਾਸ਼ਾ ਫੈਲਦੀ ਸੀ ਪਰ ਇਸ ਵਾਰ 100% ਜਿਹੜੇ ਉਹ ਵਿਜੇ ਮਿਲੇ ਆ ਮਹਿਮਾਨ ਜੋ ਪ੍ਰਧਾਨ ਸਾਹਿਬ ਉਸਤਾਰ ਚੰਦ ਸਿੰਘ ਧਾਮੀ ਜੀ ਵੱਲੋਂ ਪਾਕਿਸਤਾਨ ਸਰਕਾਰ ਦਾ ਪਾਕਿਸਤਾਨ ਵਾਸੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੱਡੀ ਪੱਧਰ ਤੇ ਵਿਜੇ ਦੇ ਕੇ ਸੰਗਤਾਂ ਨੂੰ ਆਪਣੇ ਪਿਛਲੇ ਗੁਰਧਾਮਾਂ ਦੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਮੈਂ ਨਾ ਵੀ ਪਾਕਿਸਤਾਨ ਸਰਕਾਰ ਨੂੰ ਪ੍ਰਧਾਨ ਜੀ ਵੱਲ ਬੇਨਤੀ ਕਰਦਾ ਕਿ ਇਹ ਵਿਜੇ ਇਦਾਂ ਹੀ ਜਾਰੀ ਰੱਖਿਆ ਜਾਣਾ ਤਾਂ ਜੋ ਸੰਗਤਾਂ ਜਿਹੜੇ ਆਪਣੇ ਪਿਛਲੇ ਗੁਰਧਾਮਾਂ ਦੇ ਖੁੱਲੇ ਦਰਸ਼ਕਦਾਰ ਕਰ ਸਕਣ